ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਿਉਣ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨਾਲ ਦੇ ਪਿੰਡਾਂ ਦੇ ਵਿੱਚ ਕੋਟ ਸੁਖੀਆ, ਇਹ ਤੋਂ ਇਲਾਵਾ ਘਣੀਏ ਵਾਲਾ, ਪੰਜ ਗਰਾਈ, ਔਲਖ, ਭਲੂਰ, ਇਹਦੇ ਸਾਰੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਹੁੰਦੀਆਂ ਵਿਕਰੀ ਵਾਲੀਆਂ ਰੂਟੀਨ ਦੇ ਵਿੱਚ ਹੀ। ਅੱਜ ਇੱਕ ਹੀ ਮੱਝ ਤੁਹਾਨੂੰ ਦਿਖਾਉਣੀ ਹੈ ਜਿਹੜੀ ਨੀਲੀ ਰਾਵੀ ਨਸਲ 'ਚ ਪੈਂਦੀ ਹੈ ਤੇ ਬੱਚਾ ਇਹਨੇ ਨੀਲੀ ਰਾਵੀ ਨਸਲ ਦੇ ਮੇਲ ਕਾਫ ਨੂੰ ਜਨਮ ਦਿੱਤਾ ਹੈ। ਹਜੇ ਕੁਝ ਘੰਟੇ ਪਹਿਲਾਂ ਹੀ ਸੂ ਕੇ ਹਟੀ ਹੈ। ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਆਜੂ ਜੀ ਨੂੰ, ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਹਰੇਕ ਪੱਖ ਤੋਂ, ਤੇ ਤੁਸੀਂ ਇੱਥੇ ਆ ਕੇ ਤਸੱਲੀ ਕਰਕੇ ਖਰੀਦੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਇਹਦੀ ਇਨਫੋਰਮੇਸ਼ਨ ਲਈਏ, ਉਹ ਤੋਂ ਬਾਅਦ 'ਚ ਤੁਹਾਨੂੰ ਮੱਝ ਜਿਹੜੀ ਉਹ ਤੋਰ ਕੇ ਦਿਖਾ ਦਿਆਂਗੇ। ਬਾਈ ਨੂੰ ਮਿਲਦੇ ਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਨਾਮ ਗੁਰਦੀਪ ਸਿੰਘ ਜੀ।
ਗੁਰਦੀਪ ਬਾਈ, ਰੂਟੀਨ 'ਚ ਮੱਝਾਂ ਤਾਂ ਹੁੰਦੀਆਂ ਹੀ ਆ ਘਰੇ ਹਨ?
ਹਾਂਜੀ ਹਾਂਜੀ, ਰੂਟੀਨ ਚ ਆਈ ਜਾਂਦੀਆਂ ਜੀ।
ਠੀਕ ਹੈ, ਅੱਜ ਜਿਹੜੀ ਮੱਝ ਆਪਾਂ ਹੁਣ ਵਿਖਾ ਰਹੇ ਹਾਂ ਬਾਈ, ਕਿੰਨਵਾਂ ਸੂਆ ਸੂਪੀ ਇਹ?
ਇਹ ਤੀਜਾ ਸੂਈ ਹੈ ਜੀ ਸਹੀ।
ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਮੰਨ ਕੇ ਸੱਤ ਅੱਠ ਘੰਟੇ ਹੋ ਗਏ।
ਸੱਤ ਅੱਠ ਘੰਟੇ।
ਹਾਂਜੀ।
ਠੀਕ ਹੈ, ਬੱਚਾ ਇਹਨੇ ਕੱਟਾ ਦਿੱਤਾ ਹੈ ਨਾ?
ਹਾਂਜੀ।
ਜੇਰ ਪੈ ਗਈ ਸੀ ਬਾਈ ਸਹੀ?
ਜੇਰ ਪੈ ਗਈ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਦਾ ਦੇਣ ਲੈਣ ਵਾਲਾ ਜੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ।
ਤੋਰ ਗਏ ਨੂੰ ਬਾਈ। ਦੱਸੋ, ਡਿਮਾਂਡ ਇੱਕ ਲੱਖ ਤੇ ਅੱਸੀ ਹਜ਼ਾਰ ਹੈ ਤੇ ਕੁਦਰਤੀ ਨੈਚੁਰਲੀ ਜਿਹੜਾ ਸਿੰਗ ਹੁੰਦਾ ਉਹ ਇਹਦਾ ਸਿੰਗ ਹੈ, ਕੋਈ ਸਿੰਗ ਬਣਾਇਆ ਨਹੀਂ ਕਿਸੇ ਕਿਸਮ ਦਾ। ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਤੁਰੂਗੀ ਬੱਚੇ ਨਾਲ ਹੀ, ਇਹ ਬਹੁਤ ਖਿੱਚ ਕਰਦੀ ਹੈ ਬੱਚੇ ਦੀ। ਅਸੀਂ ਕਿਉਂਕਿ ਸੱਤ ਅੱਠ ਘੰਟੇ ਹੋ ਗਏ ਸੂਈ ਨੂੰ, ਤਾਂ ਕੇਰਾਂ ਪਸ਼ੂ ਦਾ ਦੁੱਧ ਜਿਵੇਂ ਜੇਰ ਪੈਣ ਵਾਸਤੇ ਚੋਣਾ ਚਾਹੀਦਾ ਉਹ ਚੋਇਆ ਵਿਆ, ਤੇ ਹੁਣ ਇਹਦਾ ਬੱਚਾ ਲਾ ਕੇ ਥੋੜ੍ਹਾ ਅਸੀਂ ਪਸਮਾ ਕਰਾਤਾ ਸੀ ਥਣਾਂ ਦਾ। ਤੁਹਾਨੂੰ ਥਣ ਵੀ ਪਸਮਾ 'ਚ ਦਿਸਣਗੇ। ਸੋਹਣਾ ਹਵਾਨਾ ਦਿਖਾਉਂਦੀ ਹੈ ਦੋਸਤੋ ਕਰਮ ਵਾਲੀ, ਚੰਗਾ ਕੱਦ ਹੈ, ਸੋਹਣਾ ਢਾਂਚਾ ਹੈ। ਕੱਟੇ ਦੀਆਂ ਅੱਖਾਂ ਬਿਲਕੁਲ ਨੀਲੀ ਰਾਵੀ ਵਾਲੀਆਂ ਚਿੱਟੀਆਂ ਚਮਕਣੀਆਂ ਅੱਖਾਂ ਹੈ। ਮੱਝ ਦੀਆਂ ਅੱਖਾਂ 'ਚ ਵੀ ਜਵਾਬ ਉਸੇ ਤਰ੍ਹਾਂ ਦਾ ਹੈ, ਪਰ ਬਹੁਤ ਸੋਹਣੇ ਬੱਚੇ ਮੱਝ ਨੀਲੀ ਰਾਵੀ ਨਸਲ ਦੇ ਪਾਊਗੀ। ਜਿਹਨੂੰ ਪਸੰਦ ਆਵੇ ਕੰਟੈਕਟ ਕਰ ਲਿਓ। ਢਾਂਚਾ ਬੜਾ ਚੰਗਾ ਹੈ। ਤੋਰ ਕੇ ਫਿਰ ਤੁਹਾਨੂੰ ਦਿਖਾਵਾਂਗੇ, ਬੱਚਾ ਬਾਹਰ ਨੂੰ ਲੈ ਜਾਂਗੇ ਤੇ ਮਗਰ ਮਗਰ ਇਹ ਕਰਮ ਵਾਲੀ ਬੱਚੇ ਦੇ ਤੁਰੀ ਫਿਰਦੀ ਹੈ। ਇੱਧਰੋਂ ਵੀ ਤੁਸੀਂ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਦੇਖ ਲਓ। ਬਾਹਰੋਂ ਚਾਨਣ ਪੈਂਦਾ, ਜਦੋਂ ਹੀ ਬਾਹਰ ਧੁੱਪ 'ਚ ਹੋ ਗਈ ਉਦੋਂ ਹਵਾਨਾ ਫੇਰ ਦਿਖਾਉਣ ਲੱਗ ਜੂਗੀ। ਇੱਕ ਲੱਖ ਤੇ ਅੱਸੀ ਹਜ਼ਾਰ ਰੇਟ ਆ ਦੋਸਤੋ। ਸੋਹਣੇ ਢਾਂਚੇ ਦੀ ਸੋਹਣੀ ਮੱਝ, ਲੰਬਾਈ ਫੁੱਲ ਹੈ, ਤੁਸੀਂ ਇਹਦੀ ਹਾਈਟ ਦੇਖ ਸਕਦੇ ਹੋ, ਹਵਾਨਾ ਅੱਗੋਂ ਵੇਖ ਲਓ ਇਹਦਾ। ਸਿੰਗ ਬਾਰੇ ਮੈਂ ਦੱਸਿਆ ਵੀ ਕੁਦਰਤੀ ਸਿੰਗ ਜਿਹੜਾ ਬੜਾ ਸੋਹਣਾ ਇਹਦਾ। ਤੇ ਬੱਚਾ ਵੀ ਇਹਦਾ ਫੇਰ ਦੇਖੋ, ਮਾਰਕਿੰਗ ਵੇਖੋ ਬੱਚੇ ਦੀ ਆਈ ਪ੍ਰੋਪਰ, ਚਾਰੇ ਪੈਰਾਂ ਦੇ ਉੱਤੇ ਨਿਸ਼ਾਨ ਉਸੇ ਤਰ੍ਹਾਂ, ਪਿਛਲੇ ਪੈਰ ਵਾਈਟ ਹੈ, ਅੱਖ ਬੜੀ ਸੋਹਣੀ ਹੈ ਬੱਚੇ ਦੀ। ਸੋ ਇਹ ਮੱਝ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਵਿਕਰੀ ਵਾਲੀ ਦਿਖਾਉਣੀ ਸੀ। ਸੀਲ ਸ਼ਰੀਫ ਫੁੱਲ ਆ, ਉਹ ਤੁਸੀਂ ਧਾਰਾ ਮਾਰ ਕੇ ਤੁਹਾਨੂੰ ਅੰਦਾਜ਼ਾ ਹੋ ਜਾਣਾ। ਬਾਕੀ ਆਪਾਂ ਇਧਰੋਂ ਪੂਛ ਬਾਈ ਨੂੰ ਕਵਾਂਗੇ ਇਹਦੀ ਫੜੂ ਤੇ ਹਵਾਨਾ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿਆਂਗੇ। ਸੱਤ ਘੰਟੇ ਅੱਠ ਘੰਟੇ ਹੋ ਗਏ ਸੂਈ ਨੂੰ, ਜੇਰ ਸਹੀ ਪੈ ਗਈ ਸੀ, ਅਜੇ ਦੁਬਾਰਾ ਪਸ਼ੂ ਭਰਦਾ। ਦੁੱਧ ਚੋਇਆ ਬਾਈ ਕੋਸੇ ਦਾ ਜਾਂ ਬੱਚੇ ਨੂੰ ਪਿਆ?
ਨਹੀਂ, ਇਹਦਾ ਚਾਰ ਕਿਲੋ ਬੋਲਾ ਚੋਇਆ ਜੀ।
ਚਾਰ ਕਿਲੋ ਬੋਲਾ ਚੋਇਆ।
ਹਾਂਜੀ।
ਫੜਿਓ ਪੂਛ ਦੀ ਮੜੀ।
ਸੋ ਹਵਾਨਾ ਦੇਖੋ ਕਰਮਾਂ ਵਾਲੀ ਦਾ, ਹੁਣ ਵੀ ਜੋਸ਼ ਫੁੱਲ ਆ ਹਵਾਨੇ ਚ, ਹਾਲਾਂਕਿ ਚਾਰ ਕਿਲੋ ਵਾਂਗੂ ਬਾਈ ਕਹਿੰਦਾ ਬੌਲਾ ਇਹਦਾ ਚੋਇਆ ਵਿਆ ਹੈ। ਵੀਡੀਓ ਅਚਾਨਕ ਹੀ ਬਣਾ ਰਹੇ ਹਾਂ ਕਿਉਂਕਿ ਅੱਜ ਬਾਰਿਸ਼ ਸੁਬਾਹ ਫੇਰ ਹੋਣੀ ਸ਼ੁਰੂ ਹੋ ਗਈ, ਜਿਹਦੇ ਕਰਕੇ ਸਬੱਬ ਬਣ ਗਿਆ ਵੀਡੀਓ ਦਾ, ਤੇ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਇਹ ਮੱਝ ਦਿਖਾ ਰਹੇ ਹਾਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।